ਵੈਸੇ ਤੇ ਸਤਿਕਾਰ ਤੇ ਗੁਰਮਤਿ ਇਹੋ ਹੀ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਉੱਤੇ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਮਤਲਬ ਹੈ ਵੀ ਘਰ ਨਹੀਂ ਹੋਣੇ ਚਾਹੀਦੇ ਜਾਂ ਸੌਣ ਵਾਲੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਅਗਰ ਗੁਰੂ ਗ੍ਰੰਥ ਇਸ ਤਰ੍ਹਾਂ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਉਹਦੇ ਉੱਚੀ ਮੰਜ਼ਿਲ ਹੈ, ਉਹਦੇ ਨਾਲ ਨਾਲ ਅੰਦਰ ਜਿਸ ਤਰ੍ਹਾਂ ਬੜੂ ਸਾਹਿਬ ਅਸੀਂ ਪਰਿਕਰਮਾ ਬਣਾਈਆਂ ਨੇ ਉੱਤੇ ਉਤਲੀ ਛੱਤ ਦੇ ਵਿੱਚ, ਹਰਿਮੰਦਰ ਸਾਹਿਬ ਵੀ ਉਤਲੀ ਛੱਤ 'ਤੇ ਹੈ ਨਾ, ਉਹਦੇ ਵਿੱਚ ਕੋਈ ਡਰ ਨਹੀਂ, ਮਤਲਬ ਉਹਦੇ ਵਿੱਚ ਤੇ ਨਹੀਂ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਆ ਉੱਥੇ ਹੁਣ ਕਿਹਨੂੰ ਕਹਿੰਦੇ ਨੇ ਉਹਦੇ ਉੱਤੇ ਕੋਈ ਹੋਰ ਨਹੀਂ, ਜੁੱਤੀਆਂ ਨਹੀਂ ਜਾਣੀਆਂ ਚਾਹੀਦੀਆਂ, ਦੂਸਰਾ ਨਹੀਂ ਜਾਣਾ ਚਾਹੀਦੀਆਂ। ਪਰ ਬੇਟਾ ਅੱਜ ਕੱਲ੍ਹ ਦਾ ਜ਼ਮਾਨਾ ਐਸਾ ਹੋ ਗਿਆ ਹੈ ਕਿ ਕਿਸੇ ਪ੍ਰੇਮੀ ਨੇ ਗੁਰੂ ਗ੍ਰੰਥ ਸਾਹਿਬ ਦੇ ਰੱਖਣੀ ਹੈ, ਬੀੜ ਵੀ ਰੱਖਣੀ ਆ, ਪਾਠ ਵੀ ਕਰਨਾ, ਉੱਤੇ ਹੋਰ ਆਦਮੀ ਲੈ ਰਹੇ ਨੇ ਤੇ ਗੁਰੂ ਸਾਹਿਬ 'ਚ ਕੋਈ ਨਹੀਂ ਤੇ ਇਹ ਨਹੀਂ ਹੈ ਵੀ ਗੁਰੂ ਸਾਹਿਬ ਸਾਡੇ ਵੱਲੋਂ ਆਦਮੀ, ਸਾਡੇ ਵਰਗੇ ਆਦਮੀ ਨਹੀਂ ਹੈ ਵੀ ਮੇਰੀ ਬੇਅਦਬੀ ਹੋ ਰਹੀ ਹੈ। ਗੁਰੂ ਸਾਹਿਬ ਤੇ ਗੁਰੂ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ, ਸਾਡੀ ਸ਼ਰਧਾ 'ਚ ਹੈ। ਇਸ ਕਰਕੇ ਜਿਹੜਾ ਆਦਮੀ ਨੇ ਆਪਣੇ ਘਰ ਰੱਖਿਆ ਉਹਨੂੰ ਸ਼ਰਧਾ ਨਾਲ ਰੱਖਿਆ, ਉੱਤੇ ਜਿਹੜੇ ਰਹਿਣੇ ਨੇ ਉਹਨਾਂ ਨੂੰ ਕੱਢ ਥੋੜ੍ਹੀ ਸਕਦੇ। ਇਹਦਾ ਮਤਲਬ ਜਿਹੜੇ ਆਦਮੀਆਂ ਦੇ ਉਤਲੇ ਮੰਜ਼ਿਲ ਨੇ, ਹੇਠਾਂ ਆਦਮੀ ਦਾ ਜਿਹੜਾ ਦਿਲ ਕਰਦਾ ਪ੍ਰਕਾਸ਼ ਕਰਨ ਨੂੰ, ਮਹਾਰਾਜ ਦੀ ਪਾਠ ਕਰਨ ਨੂੰ, ਉਹ ਨਾ ਕਰੇ, ਉਹ ਤਾਂ ਕਰਨਾ ਚਾਹੀਦਾ। ਉਹਦੇ ਗੁਰੂ ਸਾਹਿਬ ਨਾਰਾਜ਼ ਨਹੀਂ ਹੁੰਦੇ ਕੋਈ, ਕੋਈ ਉਹਦੇ ਬੇਅਦਬੀ ਨਹੀਂ ਹੈ, ਕਿਉਂਕਿ ਉਹ ਸਤਿਕਾਰ ਕਰ ਰਿਹਾ। ਉਹ ਆਪ ਉੱਤੇ ਜਿਹੜੇ ਬਾਕੀ ਦੇ ਰਹਿ ਰਹੇ ਨੇ, ਹੁਣ ਉਹਦੇ ਮਕਾਨ ਢਾਹਣੋਂ ਰਹੇ। ਇਸ ਕਰਕੇ ਇਹ ਛੋਟੀ ਛੋਟੀ ਗੱਲਾਂ ਨੇ, ਇਹਦੇ ਵਿੱਚ ਗੁਰੂ ਸਾਹਿਬ ਗੁਰੂ ਸਾਹਿਬ ਨਾਰਾਜ਼ ਨਹੀਂ ਹੁੰਦੇ, ਸਾਡਾ ਆਪਣੀ ਸ਼ਰਧਾ ਪ੍ਰੇਮ ਹੈ।